ਇੱਕ ਵਾਰੀ ਖੜਿਆ ਮੈਂ ਅੱਜ ਹੀ।
ਸਾਰਾ ਕੁ ਉਹ ਬੋਲੇਗਾ।
ਪਹਿਲਾਂ ਉਹਨੇ ਖੜਿਆ ਸੀ ਭਾਜੀ, ਉਹਨੇ ਭੁੰਬੜੀ ਨੇ, ਭੁੰਬੜੀ ਨੇ। ਭੁੰਬੜੀ ਕਿਹੜਾ? ਭੁੰਬੜੀ ਆਉਣੀ ਯਾਰ ਪਰਲੇ ਮਹੱਲੇ ਦਾ, ਪਰਲੇ ਮਹੱਲੇ ਦਾ ਭਾਜੀ, ਭੁੰਬੜੀ ਨੇ ਖੜਿਆ ਜੇ।
ਆਪੇ ਦੱਸੂਗਾ। ਬੁਲਾ ਉਹਨੂੰ ਵੀ ਬੁਲਾ।
ਉਹਨੇ ਖੜਿਆ ਜੇ ਭਾਜੀ, ਮੈਨੂੰ ਤਾਂ ਉਹਨੇ- ਉਹ- ਉਹ-
ਨਹੀਂ ਨਹੀਂ, ਉਹ- ਹੋਰ ਕਿਹੜੀਆਂ ਕਿਹੜੀਆਂ ਚੋਰੀਆਂ ਕੀਤੀਆਂ ਜੀ?
ਹੋਰ ਨਹੀਂ, ਹੋਰ ਨਹੀਂ ਭਾਜੀ।
ਛੇਤੀ ਛੇਤੀ ਦੱਸ, ਛੇਤੀ।
ਭੁੰਬੜੀ ਰਾਤੀ ਖੜਿਆ ਰਾਤੀ ਰਾਤੀ ਭਾਜੀ ਉਹਨੇ।
ਨਹੀਂ ਨਹੀਂ ਨਹੀਂ, ਚ- ਥਾ- ਥਾਣੇ ਦਾ ਗਵਾਂਢੀ ਹੈ, ਪੁਲਿਸ ਸਟੇਸ਼ਨ ਦਾ ਗਵਾਂਢੀ, ਕੰਧ ਨਾਲ ਕੰਧ ਸਾਂਝੀ ਗਾਣਾ ਚਿੱਟਾ ਲਾਉਣਾ ਹੈ।
ਲਾਉਣਾ ਲਾਉਣਾ ਚਿੱਟਾ ਲਾਉਂਦਾ
ਇੱਧਰ ਉਹ ਗਾ- ਗਾ- ਚਿ- ਚਿੱਟਾ ਲਾਉਣਾ ਕਦੋਂ ਦਾ ਲਾ ਹੈ?
ਹਾਂ ਭਾਜੀ।
ਇੱਧਰ ਵੇਖ ਨਾ, ਕਦੋਂ ਦਾ ਚਿੱਟਾ ਲਾਉਣਾ?
ਹਾਂ ਭਾਜੀ, ਚਿਰ ਦਾ ਭਾਜੀ।
ਉਹ ਕਿਹਦੇ ਕੋਲ ਲੈਣਾ?
ਜਲਦੀ।
ਭਾਜੀ।
ਕਿਹਦੇ ਕੋ? ਰੋਹਿਤ ਕਿਹੜਾ ਹੈ?
ਪਰਲੇ ਮਹੱਲੇ। ਪਰਲੇ ਮਹੱਲੇ ਭਾਜੀ ਫੋਸੀ।
ਪਰਲਾ ਮਹੱਲਾ ਕਿਹੜਾ? ਤੇਰਾ ਪਰਲਾ ਮਹੱਲਾ।
ਕਿੰਨੇ ਦੀ ਬਿੱਟ ਲੈਣਾ, ਕਿੰਨੇ ਦੀ?
ਚਾਰ ਸੌ ਦੀ ਭਾਜੀ।
ਰੋਜ਼ ਦੀਆਂ ਕਿੰਨੀਆਂ ਲਾਉਣਾ?
ਦੋ ਹੀ ਭਾਜੀ।
ਅੱਠ ਸੌ ਰੁਪਇਆ ਰੋਜ਼ ਦਾ। ਤੇ ਫਿਰ ਇਹ ਕਿੱਥੋਂ ਪੈਸੇ ਲੈਣਾ, ਚੋਰੀ ਕਰਕੇ ਹੈ? ਨਾਲੇ ਆਣਾ ਮੈਂ ਕਦੀ ਚੋਰੀ ਨਹੀਂ ਕੀਤੀ ਤੇ ਫਿਰ ਨਾਲੇ ਆਣਾ ਮੈਂ ਚੋਰੀ ਕਰਦਾ। ਅੱਜ ਬਿੱਟ ਲਾ ਲਈ ਹੈ ਕਿ ਲਾਉਣੀ ਹਾਲੀ ਹੈ? ਤਾਂ ਵੇਖ, ਲਾ ਲਈ ਬਿੱਟ, ਚਾਰ ਸੌ ਖਰਚ ਲਿਆ ਸੀ।
ਭਾਈ ਮੈਂ ਭੁੰਬੜੀ ਨਾਲ ਗਿਆ ਹਾਂ, ਉਹਨੇ ਦੋ ਚੋਰੀਆਂ ਕਰਾਈਆਂ ਬਸ ਭਾਜੀ।
ਇੱਕ ਆ?
ਹਾਂਜੀ, ਤੇ ਕਲੋਨੀ ਹੈ ਭਾਜੀ ਇੱਧਰ।
ਤੇ ਹੋ- ਹੋਰ ਕਿੱਥੇ? ਕਿਹੜੀ ਕਲੋਨੀ 'ਚ?
ਆਹ ਗੋਲਡਨ ਕਲੋਨੀ।
ਗੋਲਡਨ ਕਿਸੇ ਦੇ ਘਰ ਕੀਤੀ ਆ?
ਨਹੀਂ ਨਹੀਂ ਭਾਜੀ, ਉਹ ਕਲੋਨੀ ਜੋ ਲੋਹਾ ਲੋਹਾ ਚੁੱਕਿਆ ਸੀ।
ਨਹੀਂ, ਕਿਹਦੇ ਕਿਹਦਾ ਚੁੱਕਿਆ?
ਪਤਾ ਨਹੀਂ ਭਾਈ, ਉਹ ਬੰਦ ਜੀ ਕੋਠੀ।
ਗਰਾਰਾ ਕੌਣ? ਉਹ ਦੂਜਾ ਕੀ ਕ- ਭੁੰਬਲੀ ਕਿਹੜਾ?
ਉਹ ਇਹਦਾ ਮ- ਇਹਦਾ ਮੁੰਡਾ।
ਗਾਗੇ ਦਾ ਮੁੰਡਾ?
ਹਾਂ, ਮੰਜਿਆਂ ਵਾਲੇ ਦਾ।
ਗਾਗੇ ਦਾ।
ਦੋਵੇਂ ਦੋਵੇਂ ਦੋਵੇਂ। ਉਹ ਕਿੰਨੇ ਦਾ ਸਮਾਨ ਵੇਚਿਆ ਸੀ?
ਉਹਨੇ ਉਹ ਹੀ ਵੇਚ ਗਿਆ, ਚਾਰ ਸੌ ਦਾ ਹੋਇਆ ਸੀ।
ਚਾਰ ਸੌ ਦਾ ਹੀ, ਤੇ ਉਹ ਤੇ ਅੱਧੀ ਦੀ ਬੇਟਾ ਹੀ ਹੋਣੀ ਆ।
ਕਿੱਥੋਂ ਕਿੱਡੀ ਆਇਆ ਕੀਤੀ?
ਇੱਥੋਂ ਦਾ ਭਾ ਮੈਂ ਰਾਤ ਰਾਤੀ ਉਹ ਕਰਕੇ ਗਿਆ ਚੋਰੀ।
ਰਾਤੀ ਕੀਤੀ ਉਹਨੇ?
ਹਾਂ।
ਉਹ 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 ਕਿੰਨੇ ਦਾ ਵੇਚ ਕੇ ਗਿਆ ਸੀ ਸਮਾਨ?
ਚਾਰ ਸੌ ਦਾ।
ਉਹ ਸਾਰ ਨੂੰ। ਲਓ ਜੀ।
ਘੁੰਮਰੀ ਨੂੰ ਵੀ ਪੇਸ਼ ਕਰੋ।
ਹੁਣ ਦੱਸ, ਆਪਣਾ ਪੂਰਾ ਐਡਰੈਸ ਦੱਸ। ਤੇਰਾ ਕੀ ਅਖਲਾ, ਤੇਰਾ ਨਾਂ ਤੇਰਾ ਨਾਂ ਕੀ ਆ? ਉਹ ਤੇਰਾ ਨਾਂ ਕੀ?
ਕਰਨ।
ਓਏ ਅਖਲਾ, ਤੇਰਾ ਨਾਂ ਕੀ ਆ?
ਕਰਨ ਭਾਈ।
ਕਰਨ। ਤੇ ਭਾਪੇ ਦਾ ਨਾਂ?
ਟੀਟੂ।
ਟੀਟੂ। ਤੇ ਪਿੰਡ ਕਿ- ਕਿੱਥੋਂ ਦਾ ਹੈ?
ਫਤਿਹਗੜ੍ਹ ਦਾ।
ਕੀ ਫਤਿਹਗੜ੍ਹ?
ਥਾਣੇ ਦੀ ਬੈਕ ਸਾਈਡ।
ਫਤਿਹਗੜ੍ਹ ਪੂਰਾ ਲੈ ਨਾ।
ਫਤਿਹਗੜ੍ਹ ਚੂੜੀਆਂ।
ਥਾਣੇ ਦੇ ਬੈਕ ਸਾਈਡ।
ਰੋਸ਼ਨ ਮਸੀਹ।
ਜੀ, ਅੱਜ ਤੁਸੀਂ ਅਹ, ਰੰਗੇ ਹੱਥੀਂ ਚੋਰ ਨੂੰ ਫੜਿਆ ਚਰਚ ਵਿੱਚ ਚੋਰੀ ਕਰਦਾ ਫਤਿਹਗੜ੍ਹ, ਇਹ ਕੀ ਸੀ ਮਾਮਲਾ ਸਰ?
ਹਾਂਜੀ, ਇਹ ਸਵੇਰੇ ਦਸ ਵਜੇ ਦੇ ਕਰੀਬ ਦੀ ਗੱਲ ਆ। ਬਾਰਿਸ਼ ਹੋਣ ਡਈ ਤੇ ਮਾੜੀ ਮਾੜੀ, ਤੇ ਇੱਕ ਮੇਨ ਗੇਟ ਆ ਚਰਚ ਦਾ, ਇੱਕ ਆ ਗਲੀ 'ਚ ਪੈਂਦਾ। ਹੁਣ ਉਹ ਪਤਾ ਨਹੀਂ ਕੈਂਥਣੀ ਅੰਦਰ ਐਂਟਰੀ ਉਹਨੇ ਕੀਤੀ ਆ, ਤੇ ਆਹ ਵੀਰ ਨੇ ਵੇਖਿਆ ਸੀ ਉਹਨੂੰ, ਜਿਹੜਾ ਅਹ, ਕਿ ਤੋੜਾ ਭਰਿਆ ਸੀ ਵਿੱਚ ਸਰੀਆ ਸੀ ਤੇ ਸ਼ਟਰਿੰਗ ਦਾ ਸਮਾਨ ਸੀ ਵਿੱਚ, ਜੈਕ ਵਗੈਰਾ ਸੀ, ਚਾਰ ਕੁ ਜੈਕ ਤੇ ਬਾ- ਬਾਕੀ ਸਰੀਆ ਸੀ, ਘੱਟੋ ਘੱਟ ਤੀਹ ਪੈਂਤੀ ਕਿਲੋ ਦੇ ਲਾਗੇ ਜਾ ਕੇ ਸੀ। ਤੇ ਆ ਨਾਲ ਗਲੀ 'ਚ ਸਮਾਨ ਕੱਢਣ ਡਿਆ ਸੀ ਉਹਨੂੰ ਕੱਢਦੇ ਵੇਖਿਆ, ਬਸ ਚੁੱਕਣ ਵਾਲਾ ਸੀ ਤੇ ਅਸੀਂ ਵੇਖਿਆ ਉਹਨੂੰ ਰੰਗੇ ਹੱਥੀਂ ਨੂੰ ਫੜਿਆ ਆ ਵੀਰ।
ਕਿਹਨੇ ਵੇਖਿਆ ਸੀ?
ਤੇ ਉਹ ਮੰਨਿਆ ਵੀ ਰਾਤ ਵੀ ਅਸੀਂ ਅਹ, ਇੱਕ ਮੁੰਡਾ ਹੋਰ ਸੀ, ਰਾਤ ਵੀ ਉਹਨੇ ਸਮਾਨ ਕੱਢ ਕੇ ਖੜਿਆ। ਬਸ ਥਾਣੇ ਥਾਣੇ ਭੇਜਤਾ ਉਹਨੂੰ। ਬਾਕੀ ਬਣਦੀ ਕਾਰਵਾਈ ਜਿਹੜੀ, ਹਾਂਜੀ, ਰੋਬ ਅਹ, ਸਰ ਸਾਡੇ ਜਿਹੜੇ ਫਾਦਰ ਹੈ ਚਰਚ ਦੇ, ਉਹਨਾਂ ਨੂੰ ਕਾਰਵਾਈ ਕੀਤੀ ਜਾਏਗੀ ਉੱਧਰ।
ਮੰਨਿਆ ਉਹ ਮੰਨਿਆ ਉਹ ਮੰਨਿਆ ਵੀ ਮੈਂ ਚੋਰੀ?
ਹਾਂਜੀ, ਮੰਨਿਆ ਮੰਨਿਆ, ਕਹਿੰਦਾ ਇੱਕ ਬੰਦਾ ਹੋਰ ਹੀ, ਉਹ ਰਾਤੀ ਉਹਨੇ ਸਮਾਨ ਕੱਢ ਕੇ ਖੜਿਆ। ਇਹ ਇਹ ਤੋਂ ਪਹਿਲਾਂ ਵੀ ਬੜੇ ਬੜੀ ਇੱਥੋਂ ਚਰਚ ਤੋਂ ਸਮਾਨ ਗਿਆ ਗਾਇਬ ਹੋਇਆ। ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਵੀ ਇਹਨਾਂ ਨੂੰ ਇਹਨਾਂ ਤੇ ਨੱਥ ਪਾਈ ਜਾਏ, ਜਿਹੜੇ ਅਮਲੀ ਵਾਧੂ ਜਿਹੜੇ ਫਿਰਦੇ ਨੇ, ਜੀਣਾ ਹਰਾਮ ਹੋਇਆ ਮੁਸ਼ਕਲ ਲੋਕਾਂ ਦਾ। ਜੇ ਇੱਕ ਦੇ ਅਹ, ਅਹ, ਇੱਕ ਮੁੰਡਾ ਹੋਰ ਸੀ ਇਹਦੇ ਨਾਲ, ਕਹਿੰਦਾ ਉਹਨੇ ਉਹ ਸਮਾਨ ਉਹ ਕੁਆੜੀਏ ਨੂੰ ਵੇਚਿਆ। ਭੁੰਬਰੀ ਭੁੰਗੜੀ ਭੁੰਗੜੀ ਉਹਦਾ ਅਸਲੀ ਨਾਮ ਤਾਂ ਨਹੀਂ ਪਤਾ ਕੀ ਉਹਦਾ ਨਾਂ।
ਉਹ ਉਹ ਕਿੱਥੋਂ ਦਾ?
ਉਹ ਵੀ ਫਤਿਹਗੜ੍ਹ ਦਾ ਹੀ ਹੈ। ਉਹ ਵੇ ਕੱਲ ਰਾਤ ਸਮਾਨ ਕੱਢ ਕੇ ਵੇਚ ਕੇ ਆਇਆ ਕਬਾੜੀਏ ਨੂੰ। ਹੁਣ ਉਹ ਤੋਂ ਪੁੱਛਗਿੱਛ ਹੋਏਗੀ ਵੀ ਕਿੰਨਾ ਕੁ ਸਮਾਨ ਉਹਨੇ ਖੜਿਆ।
ਉਹ ਕਹਿੰਦੇ ਵੀ ਵੇਚ ਕੇ ਨਸ਼ਾ ਕਰਦੇ।
ਕੀ ਕਰਦੇ ਸੀ ਸਮਾਨ?
ਸਮਾਨ ਵੇਚ ਕੇ ਬਸ ਨਸ਼ਾ ਕਰਦੇ, ਬਿੱਟ ਲੈ ਲੈਂਦੇ ਆ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪਾਲੀ ਹੈ ਜੀ।
ਤੇ ਕੀ ਹੋਈ ਘਟਨਾ ਅੱਜ ਚਰਚ 'ਚ?
ਘਟਨਾ ਜੀ, ਉਹ ਮੁੰਡਾ ਇਹ ਮੈਂ ਆਪਣੇ ਕੋਠੇ ਤੇ ਖਲੋਤਾ ਹਾਂ ਤੇ ਉਹ ਮੁੰਡਾ ਚੋਰੀ ਕਰਨ ਦਾ ਹੈ ਤੇ ਤੋੜੇ ਦੇ ਵਿੱਚ ਸਰੀਏ ਸੁਰੀਏ ਵਗੈਰਾ ਪਾ ਦਿਆ ਹੈਗਾ, ਤੇ ਉਹ ਜੋ ਬਾਅਦ ਚੋਂ ਉਹਨੇ ਤੋੜੇ ਭਰ ਕੇ ਭੱਜਣ ਲੱਗਾ, ਅਸੀਂ ਉਹਨੂੰ ਨੰ- ਰੰਗੇ ਹੱਥੀਂ ਫੜ ਲਿਆ। ਤਾਂ ਜਦੋਂ ਉਹਨੂੰ ਪੁੱਛਗਿੱਛ ਕੀਤੀ, ਉਹ ਕਹਿੰਦਾ ਵੀ ਅਸੀਂ ਇਹ ਨਸ਼ਾ ਕਰਦੇ ਆ ਸਮਾਨ ਵੇਚ ਕੇ।
ਫੜ ਕੇ ਉਹਨੂੰ ਕੀ ਕੀਤਾ ਉਹਦਾ?
ਫੜ ਕੇ ਅਸੀਂ ਉਹ ਥਾਣੇ ਥਾਣੇ ਭੇ- ਭੇਜਤਾ।
ਥਾਣੇ ਦੇ ਦਿੱਤਾ ਵਾ।
ਮੰਨਿਆ ਉਹਨੇ ਵੀ ਮੈਂ?
ਮੰਨਿਆ, ਆਂਦਾ ਮੈਂ ਹਾਂ ਜੀ। ਰਾਤ ਕਹਿੰਦਾ ਰਾਤੀ ਵੀ ਚੋਰੀ ਕੀਤੀ ਹੈ ਜੀ। ਤੇ ਇੱਕ ਮੁੰਡਾ ਹੋਰ ਉਹਦੇ ਨਾਲ ਹੈਗਾ,
ਘੁੰਗੜੀ।
ਘੁੰਮੜੀ ਉਹਦਾ ਨਾਂ ਹੈਗਾ।
ਉਹਨਾਂ ਦੋਨੇ ਦੋਨਾਂ ਨੇ ਇਕੱਠੇ ਨੇ ਕੀਤੀ ਰਾਤ।
ਦੋਨ ਦੋਨਾਂ ਨੇ ਇਕੱਠਿਆਂ ਕੀਤੀ ਰਲ ਕੇ, ਤੇ ਹੁਣ ਇਕੱਲਾ ਕਰਨ ਆਇਆ ਇਹ ਚੋਰੀ ਫਿਰ।
ਕੀ ਮੰਗ ਕਰਦੇ?
ਹਾਂਜੀ,
ਕੀ ਚਾਹੁੰਦੇ ਹੋ?
ਹੁਣ ਅਸੀਂ ਇਹ ਚਾਹੁੰਦੇ ਆ ਵੀ ਇਹ ਅਮਲੀਆਂ ਨੂੰ ਚਲੋ ਨੱਥ ਪਾਈਏ, ਇਹਨਾਂ ਦਾ ਚਲੋ ਕਾਰਵਾਈ ਕੀਤੀ ਜਾਏ।
ਅੱਜ ਜੀ ਇੱਥੇ ਕੈਥੋਲਿਕ ਚਰਚ ਹੈ ਜੀ ਇੱਕ ਫਤਿਹਗੜ੍ਹ ਚੂੜੀਆਂ। ਚਰਚ ਦੇ ਕੰਪਾਊਂਡ ਚੋਂ ਇੱਕ ਜਿਹੜਾ ਉੱਥੇ ਆਲੇ ਦੁਆਲੇ ਦੇ ਜਿਹੜੇ ਵਸਨੀਕ ਆ, ਉਹਨਾਂ ਨੇ ਸ਼ੱਕੀ ਹਾਲਤ 'ਚ ਇੱਕ ਜਿਹੜਾ ਵਾ ਮੁੰਡੇ ਨੂੰ ਕਾਬੂ ਕੀਤਾ ਸੀਗਾ। ਥੋੜਾ ਸਮਾਨ ਵਗੈਰਾ ਸੀਗਾ ਨਾਲ, ਸਰੀਆ ਲੋਹਾ ਵਗੈਰਾ, ਤੇ ਉਹਨੂੰ ਜਿਹੜਾ ਪੁਲਿਸ ਦੇ ਹਵਾਲੇ ਕੀਤਾ ਗਿਆ। ਇਹਦੇ ਸੰਬੰਧੀ ਉਹ ਜੋ ਬਿਆਨ ਲਿਖਾਉਣਗੇ, ਉਹ- ਉਹਦੇ ਉਹਦੇ ਮੁਤਾਬਕ ਜਿਹੜੀ ਆ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਕੀ ਪਛਾਣ ਹੋਈ?
ਇਹਦਾ ਜੀ ਨਾਮ ਹੈਗਾ ਕਰਨ ਮਸੀਹ ਪੁੱਤਰ ਮੀਤੂ ਮਸੀਹ, ਵਾਸੀ ਵਾਰਡ ਨੰਬਰ ਛੇ, ਫਤਿਹਗੜ੍ਹ ਚੂੜੀਆਂ।
ਤੇ ਕੀ ਐਕਸ਼ਨ, ਪੁਲਿਸ ਕੀ ਐਕਸ਼ਨ ਲਊਗੀ?
ਇਹ ਜ਼- ਜ਼ਬਾਨੀ ਤੌਰ ਤੇ ਸਾਰੇ ਦੱਸ ਰਹੇ ਵੀ ਇਹ ਚੋਰੀ ਕਰਨ ਆਇਆ ਹੈ ਤੇ ਉਹਨਾਂ ਦਾ ਸਮਾਨ ਚੋਰੀ ਕਰਕੇ ਲੈ ਕੇ ਚੱਲਿਆ। ਬਾਕੀ ਇਹਦਾ ਹੁਣ ਆਪਾਂ ਸਟੇਟਮੈਂਟ ਲਿਖ ਕੇ ਤੇ ਇਹਦੇ ਖਿਲਾਫ ਜੋ ਬਣਦੀ ਕਾਰਵਾਈ ਕਰਾਂਗੇ ਜੀ।